ਸੰਜੇ ਤਲਵਾੜ, ਸਾਬਕਾ ਵਿਧਾਇਕ, ਜ਼ਿਲ੍ਹਾ ਪ੍ਰਧਾਨ Congress ਕਮੇਟੀ ਸ਼ਹਿਰੀ ਲੁਧਿਆਣਾ ਦੇ ਵੱਲੋਂ ਹਲਕਾ ਪੂਰਬੀ ਦੇ ਵਿੱਚ ਪੈਂਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹਲਕਾ ਪੂਰਬੀ ਦੇ ਵਿੱਚ ਰਹਿਣ ਵਾਲੇ ਬਾਰ੍ਹਵੀਂ ਜਮਾਤ ਅਤੇ ਦਸਵੀਂ ਜਮਾਤ ਦੇ ਵਿਦਿਆਰਥੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਹਰ ਸਾਲ ਨਵਾਂ ਐਕਟਿਵਾ ਸਕੂਟਰ ਦੇਣ ਦਾ ਵਾਅਦਾ ਵਿਧਾਇਕ ਬਣਨ ਤੋਂ ਬਾਅਦ ਕੀਤਾ ਗਿਆ ਸੀ, ਜੋ ਕਿ ਪਿਛਲੇ ਸਾਲ ਦੌਰਾਨ ਪੂਰਾ ਕੀਤਾ ਜਾਂਦਾ ਰਿਹਾ ਹੈ ਅਤੇ ਇਸ ਸਾਲ ਵੀ ਉਹਨਾਂ ਦੇ ਵੱਲੋਂ ਕੀਤੇ ਗਏ ਵਾਅਦੇ ਨੂੰ ਪੂਰਾ ਕਰਨ ਦੇ ਲਈ ਸਾਲ ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਨਤੀਜਿਆਂ ਦੇ ਵਿੱਚ ਦਸਵੀਂ ਜਮਾਤ ਦੀ ਵਿਦਿਆਰਥਣ ਸਿਮਰਨਜੀਤ ਕੌਰ ਪੁੱਤਰੀ ਕਸ਼ਮੀਰ ਨੂੰ ਸਕੂਲ ਸਟਾਫ ਅਤੇ ਵਿਦਿਆਰਥੀਆਂ ਦੀ ਹਾਜ਼ਰੀ ਦੇ ਵਿੱਚ ਵਿਧਾਇਕ ਦੇ ਵੱਲੋਂ ਵਿਦਿਆਰਥਣਾਂ ਨੂੰ ਨਵੇਂ ਐਕਟਿਵਾ ਸਕੂਟਰ ਦਿੱਤੇ ਗਏ।
ਹਾਂਜੀ ਭਈਆ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਸਰਕਾਰੀ ਸਕੂਲ ਦੇ ਵਿੱਚ? ਭਾਜੀ, ਪਿੱਛੇ ਕਰੋ ਮੋਬਾਈਲ। ਹਾਂਜੀ।
ਤਕਰੀਬਨ ਛੇ ਸਾਲ ਪਹਿਲਾਂ ਅਸੀਂ ਇੱਕ ਸ਼ੁਰੂਆਤ ਕੀਤੀ ਸੀ, ਕਿਉਂਕਿ ਲੋਕਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਐਮਐਲਏ ਬਣਾ ਕੇ ਇਸ ਇਲਾਕੇ ਦੇ ਲੋਕਾਂ ਨੇ ਮੇਰੇ ਮੋਢਿਆਂ ਤੇ ਪਾਈ ਸੀ, ਤੇ ਉਦੋਂ ਮਨ 'ਚ ਇੱਕ ਭਾਵ ਸੀਗਾ ਕਿ ਜਿਹੜੇ ਸਾਡੇ ਸਰਕਾਰੀ ਸਕੂਲ ਹੈ, ਅਸੀਂ ਉਹਨਾਂ ਦਾ ਅ, ਵਿਕਾਸ ਵੀ ਕਰੀਏ ਤੇ ਜਿਹੜੇ ਸਾਡੇ ਇਹਨਾਂ ਸਕੂਲਾਂ 'ਚ ਬੱਚੇ ਪੜ੍ਹਦੇ ਆ, ਉਹਨਾਂ ਨੂੰ ਮੋਟੀਵੇਟ ਵੀ ਕਰੀਏ ਤਾਂ ਕਿ ਉਹ ਐਜੂਕੇਸ਼ਨ ਦੇ ਪ੍ਰਤੀ ਸੀਰੀਅਸ ਹੋ ਹੋ ਸਕਣ। ਸੋ ਅਸੀਂ ਇੱਕ ਪਲਾਨ ਕੀਤਾ, ਕਿਉਂਕਿ ਇਹ ਸਾਰਾ ਜਿਹੜਾ ਮਾਈਂਡ ਸੈਟ ਸੀਗਾ, ਮੇਰੇ ਪਿੱਛੇ ਜਿਹੜੇ ਬ੍ਰੇਨ ਕੰਮ ਕਰ ਰਹੇ ਸੀਗੇ, ਮਾਈ ਮੋਮ ਜਿਹੜੇ ਟੀਚਰ ਹੈ ਔਰ ਮੈਂ- ਮੇਰੀ ਵਾਈਫ, ਕਿਉਂਕਿ ਇਹ ਅੱਜ ਦਾ ਦਿਨ ਜਿਹੜਾ ਹੈ ਡੈਡੀਕੇਟਿਡ ਹੈ ਦੋਨਾਂ ਨੂੰ, ਕਿਉਂਕਿ ਮੇਰੀ ਵਾਈਫ ਦਾ ਜਨਮ ਦਿਨ ਵੀ ਹੈ ਔਰ ਮੇਰੇ ਮੋਮ ਅੱਜ ਦੇ ਦਿਨ ਹੀ ਉਹ ਪਰਮਾਤਮਾ ਦੇ ਚਰਨਾਂ 'ਚ ਉਹਨਾਂ ਦੀ ਹਾਜ਼ਰੀ ਲੱਗੀ ਸੀ। ਸੋ ਅਸੀਂ ਉਦੋਂ ਇਹ ਸ਼ੁਰੂਆਤ ਕੀਤੀ ਸੀ ਔਰ ਪਹਿਲਾ ਜਿਹੜਾ ਸਕੂਟਰ ਅਸੀਂ ਇਸੇ ਸਕੂਲ 'ਚ ਅ, ਮੇਰੇ ਵਾਈਫ ਮੇਰੇ ਨਾਲ ਦੇਣ ਆਏ ਸੀਗੇ ਬੱਚਿਆਂ ਨੂੰ, ਔਰ ਲਗਾਤਾਰ ਅਸੀਂ ਇਹ ਹਰ ਸਾਲ ਦਸਵੀਂ ਔਰ ਪਲੱਸ ਟੂ ਦੇ ਬੱਚਿਆਂ ਨੂੰ ਦੇ ਰਹੇ ਹਾਂ। ਔਰ ਜਦੋਂ ਤੱਕ ਪਰਮਾਤਮਾ ਨੇ ਚਾਹਿਆ, ਜਦੋਂ ਤੱਕ ਸਾਡੇ 'ਚ ਜਾਨ ਰਹੀ, ਮੇਰੇ ਤੋਂ ਬਾਅਦ ਮੇਰੇ ਬੱਚੇ ਵੀ ਜਿਹੜੇ ਹੈ ਇਸ ਅ, ਰੀਤ ਨੂੰ ਕੰਟੀਨਿਊ ਕਰਨਗੇ। ਔਰ ਇਹ ਜਿਹੜਾ ਹੁਣ ਅਸੀਂ ਹਰ ਸਾਲ ਇਹ ਕਰਦੇ ਹਾਂ, ਅ, ਇਹ ਸਾਡਾ ਜੁੜ ਗਿਆ ਅ, ਮੇਰੇ ਵਾਈਫ ਦੇ ਜਨਮ ਦਿਨ ਦੇ ਨਾਲ ਤੇ ਮੇਰੀ ਵਾਈਫ ਦੀ, ਸੌਰੀ, ਮਾਈ ਮੋਮ ਦੇ ਡੈਥ ਐਨੀਵਰਸਰੀ ਔਰ ਮੇਰੀ ਵਾਈਫ ਦੇ ਜਨਮ ਦਿਨ ਦੇ ਨਾਲ। ਸੋ ਐਵਰੀ ਈਅਰ ਅਸੀਂ ਪੱਚੀ ਜੁਲਾਈ ਨੂੰ ਦਸਵੀਂ ਔਰ ਪਲੱਸ ਟੂ ਦੇ ਬੱਚਿਆਂ ਨੂੰ ਜਿਹੜੇ ਟੌਪ ਕਰਨਗੇ, ਅਸੀਂ ਇਹ ਗਿਫਟ ਕਰਾਂਗੇ। And this is not political agenda, ਔਰ ਇਹਦੇ 'ਚ ਕੋਈ ਰਾਜਨੀਤੀ ਨਹੀਂ ਹੈ। ਇਹ ਸਿੰਪਲ ਆਪਣੇ ਬੇਟੇ ਬੇਟੀਆਂ ਨੂੰ, ਆਪਣੇ ਇਲਾਕੇ ਦੇ ਬੇਟੇ ਬੇਟੀਆਂ ਨੂੰ ਇੱਕ ਗਿਫਟ ਹੈ, ਕਿਉਂਕਿ ਅ, ਅਸੀਂ ਜਿਹੜਾ ਇੰਦਰਾਪੁਰੀ ਸਕੂਲ 'ਚ ਦੇ ਕੇ ਆਏ ਹਾਂ ਸਕੂਟਰ, ਉਹਨਾਂ ਦੇ ਉਹ ਬੱਚੀ ਦੇ ਜਿਹੜੇ ਫਾਦਰ ਹੈ ਉਹ ਕਬਾੜ ਦਾ ਕੰਮ ਕਰਦੇ ਆ ਤੇ ਇਹ ਬੇਟੀ ਦੇ ਫਾਦਰ ਜਿਹੜੇ ਆ ਉਹ ਰਿਕਸ਼ਾ ਚਲਾਉਂਦੇ ਆ। ਸੋ ਅ, ਬੱਚਿਆਂ ਨੂੰ ਥੋੜੀ ਇਸ ਗੱਲ ਨਾਲ ਤਾਕਤ ਵੀ ਮਿਲੇਗੀ ਤੇ ਥੋੜਾ ਉਹਨਾਂ ਨੂੰ ਲੱਗੇਗਾ ਕਿ ਉਹਨਾਂ ਨੂੰ ਹੋਰ ਪੜ੍ਹਨਾ ਚਾਹੀਦਾ ਹੈ। ਔਰ ਸਾਡੀ ਕੋਸ਼ਿਸ਼ ਜਿਹੜੀ ਹੈ, ਕਿਉਂਕਿ ਅਸੀਂ ਇਸ ਕਨਸਟੀਚੁਐਂਸੀ 'ਚ ਗਿਆਰਾਂ ਸਕੂਲ ਜਿਹੜੇ ਹੈ ਅਸੀਂ ਪਲਾਨ ਕੀਤੇ ਸੀ, ਜਿਨ੍ਹਾਂ 'ਚ ਆਲਮੋਸਟ ਇੱਕ ਸਕੂਲ ਸਾਡਾ ਪੂਰਾ ਹੋ ਗਿਆ, ਦੂਸਰਾ ਪੂਰਾ ਹੋਣ ਜਾ ਰਿਹਾ ਔਰ ਰਹਿੰਦੇ ਨੌ ਸਕੂਲ ਵੀ ਅਸੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਜਲਦੀ ਪੂਰੇ ਕੀਤੇ ਜਾਣ, ਤਾਂ ਕਿ ਜਿਹੜੇ ਸਾਡੇ ਇਸ ਇਲਾਕੇ ਦੇ ਬੇਟੇ ਬੇਟੀਆਂ ਉਹਨਾਂ ਨੂੰ ਅੱਛੀ ਐਜੂਕੇਸ਼ਨ ਮਿਲ ਸਕੇ। ਸੋ ਪਰਪਸ ਅ, ਬੜਾ ਸਿੰਪਲ ਹੈ ਕਿ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਹਾਂ ਥਰੂ ਗਿਫਟ ਔਰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੇ ਸੁਸਾਇਟੀ ਨੂੰ ਕਿ ਬਾਕੀ ਜਿਹੜੇ ਲੋਕ ਹੈ ਉਹ ਵੀ ਕੁਛ ਨਾ ਕੁਛ ਐਸਾ ਕਰਨ ਤਾਂ ਕਿ ਬੱਚਿਆਂ 'ਚ ਜਿੱਥੇ ਅ, ਅੱਗੇ ਪੜ੍ਹਨ ਦਾ ਵੀ ਦਿਲ ਕਰੇ, ਉਹਨਾਂ ਦਾ ਪਰਿਵਾਰ ਵੀ ਸਪੋਰਟ ਕਰੇ। ਉਹਦੇ ਨਾਲ ਜਿਹੜੇ ਸਰਕਾਰੀ ਸਕੂਲਾਂ 'ਚ ਪੇਰੈਂਟਸ ਆਪਣੇ ਬੱਚਿਆਂ ਨੂੰ ਨਹੀਂ ਭੇਜ ਪਾ ਰਹੇ, ਥੋੜ੍ਹਾ ਜਿਹਾ ਉਹਨਾਂ 'ਚ ਵੀ ਇਹ ਗੱਲ ਦਾ ਮੈਸੇਜ ਆਵੇ ਕਿ ਸਕੂਲ ਕੋਈ ਵੀ ਬੁਰਾ ਨਹੀਂ ਹੈ। ਜਿਹੜਾ ਇਨਫਰਾਸਟ੍ਰਕਚਰ ਸੀਗਾ ਅਸੀਂ ਉਹ ਡਿਵੈਲਪ ਕਰਤਾ ਹੋਇਆ ਹੈ ਔਰ ਬਾਕੀ ਜਿਹੜਾ ਗੌਰਮੈਂਟ ਹੈ ਮੌਜੂਦਾ, ਮੈਂ ਉਹਨੂੰ ਬੇਨਤੀ ਕਰਾਂਗਾ ਕਿ ਜਿਹੜੇ ਰਹਿ ਗਏ ਸਕੂਲ, ਕਾਈਂਡਲੀ ਉਹਨਾਂ ਨੂੰ ਕੰਪਲੀਟ ਕੀਤਾ ਜਾਵੇ।
ਸੰਜੇ ਭਈਆ, ਜਿਵੇਂ ਕਿ ਆਪਣਾ ਤਾਜਪੁਰ ਰੋਡ ਤੇ ਤੁਸੀਂ ਸਰਕਾਰੀ ਸਕੂਲ ਦੇ ਐਕਟਿਵਾ ਉੱਥੇ ਦੇ ਕੇ ਅੱਜ ਇੱਥੇ ਦਿੱਤੀ ਹੈ, ਤੇ ਉਹਦੇ ਬਾਰੇ ਤੁਸੀਂ ਅੱਗੇ ਜਾ ਕੇ ਵੀ ਇਹ ਅ, ਕਰੋਗੇ ਤੁਸੀਂ?
ਦੇਖੋ, ਜਦੋਂ ਮੈਂ ਇਲੈਕਸ਼ਨ ਲੂਜ਼ ਕੀਤੇ ਸੀਗੇ ਤੇ ਕਿਉਂਕਿ ਇਹ ਦੁਨੀਆ ਦੇ ਵਿੱਚ ਕਿਸੇ ਨੇ ਪਰਮਾਤਮਾ ਨੂੰ ਨਹੀਂ ਛੱਡਿਆ, ਨਾ ਕਿਸੇ ਨੇ ਸ਼੍ਰੀ ਰਾਮ ਨੂੰ ਛੱਡਿਆ, ਨਾ ਗੁਰੂ ਨਾਨਕ ਜੀ ਨੂੰ ਛੱਡਿਆ, ਨਾ ਪ੍ਰਭੂ ਯਿਸੂ ਮਸੀਹ ਨੂੰ ਛੱਡਿਆ। ਤੇ ਉਦੋਂ ਮੇਰੇ ਹਾਰਨ ਤੋਂ ਬਾਅਦ ਜਿਹੜਾ ਇਮੀਡੀਏਟ ਰਿਐਕਟ ਇਹ ਸੀਗਾ ਕਿ ਮੇਰੇ ਜਿਹੜੇ ਕੁਝ ਸੱਜਣ ਨੇ ਕਿ ਇਹ ਹੁਣ ਦੇਖਾਂਗੇ ਐਕਟਿਵਾ ਦਿੰਦਾ ਕਿ ਨਹੀਂ ਦਿੰਦਾ। ਮੇਰਾ ਉਹਨਾਂ ਨੂੰ ਇੱਕ ਜਵਾਬ ਹੈ, ਕਿਉਂਕਿ it's not a controversy. ਇਹ ਜਿਹੜਾ ਅਸੀਂ ਐਕਟਿਵਾ ਦਿੰਦੇ ਆ, ਇਹ ਅ, ਸਾਡੇ ਪਰਿਵਾਰ ਦਾ ਫੈਸਲਾ, this is our hard money. So ਇਹਦਾ ਸਰਕਾਰਾਂ ਨਾਲ, ਇਹਦਾ ਕਿਸੇ ਗੱਲ ਨਾਲ ਕੋਈ ਰਿਲੇਸ਼ਨ ਨਹੀਂ ਹੈ। ਔਰ ਅਸੀਂ ਜਦ ਤੱਕ ਉਸ ਉੱਪਰ ਵਾਲੇ ਨੇ ਅ, ਜਾਨ ਬਖਸ਼ੀ ਪੂਰੇ ਮੇਰੇ ਪਰਿਵਾਰ ਦੇ ਵਿੱਚ, ਮੇਰੇ ਤੋਂ ਬਾਅਦ ਮੇਰੇ ਬੱਚੇ ਵੀ ਇਸ ਚੀਜ਼ ਨੂੰ ਚਲਾਉਣਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਪਰਮਾਤਮਾ ਰਹਿਮਤ ਕਰੇ, ਅ, ਸਾਨੂੰ ਆਸ਼ੀਰਵਾਦ ਦੇਵੇ, ਇੰਨੀ ਜਾਨ ਦੇਵੇ ਤਾਂ ਕਿ ਅਸੀਂ ਇਹ ਜਿਹੜਾ ਇਹਨੂੰ ਕੰਟੀਨਿਊ ਕਰਦੇ ਰਹੀਏ। Thank you.
ਰੀਤ ਰੀਤ।
ਕੀ ਕਹਿਣਾ? ਵੀਰ ਜੀ, ਅੱਜ ਜਿਹੜਾ ਅ, ਸਰਕਾਰੀ ਸੈਕੰਡਰੀ ਸੁਭਾਸ਼ ਨਗਰ ਦੇ ਵਿੱਚ ਹਲਕਾ ਸਾਡੇ ਤਲਵਾਰ ਸਾਹਿਬ ਦਾ ਹੈ, ਉਸ ਹਲਕੇ ਦੇ ਵਿੱਚ ਅੱਜ ਬੱਚੇ ਨੂੰ ਅੱਜ ਤੁਹਾਡੀ ਮੌਮ ਤੇ ਆਪਣੇ ਉਹਨਾਂ ਨੂੰ ਦਿੱਤੇ ਜਾ ਰਹੇ ਹੈ, ਕੀ ਕਹਿਣਾ?
ਮੈਂ ਕਹਿਣਾ ਚਾਹਾਂਗੀ ਵੀ ਜੇ ਅਸੀਂ ਇਹ ਸ- ਕਰ ਰਹੇ ਹਾਂ, ਅਸੀਂ ਇਹ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਨੇ ਉਹ ਪੜ੍ਹਨ, ਉਹਨਾਂ ਨੂੰ ਅੱਗੋਂ ਮੋਟੀਵੇਸ਼ਨ ਮਿਲੇ ਕਿ ਜੇ ਉਹ ਪੜ੍ਹਨਗੇ, ਉਹਨਾਂ ਨੂੰ ਅੱਗੋਂ ਅੱਛੇ ਅੱਛੇ ਇਨਾਮ ਮਿਲਣਗੇ, ਤਾਂ ਕਿਉਂਕਿ ਐਜੂਕੇਸ਼ਨ ਜੋ ਹੈ ਉਹ ਸਭ ਤੋਂ ਇੰਪੋਰਟੈਂਟ ਹੈ। ਉਸ ਤੋਂ ਬਿਨਾਂ ਕੋਈ ਕੁਛ ਨਹੀਂ ਕਰ ਸਕਦਾ ਜ਼ਿੰਦਗੀ 'ਚ ਅਤੇ ਇਹ ਬਹੁਤ ਕੜਵਾ ਸੱਚ ਹੈ ਕਿ ਐਜੂਕੇਸ਼ਨ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਅਤੇ ਜੇ ਇਹ ਸਾਡੇ ਪਰਿਵਾਰ ਨੇ ਇਹ ਸ਼ੁਰੂ ਕੀਤਾ, ਇਹ ਬੱਚਿਆਂ ਨੂੰ ਮੋਟੀਵੇਟ ਕਰਨ ਲਈ ਹੈ ਕਿ ਉਹ ਅੱਗੇ ਪੜ੍ਹਨ ਔਰ ਪੜ੍ਹ ਲਿਖ ਕੇ ਬਹੁਤ ਅੱਛਾ ਅੱਛਾ ਕਰਨ ਅਤੇ ਵੱਡੇ ਬਣਨ।
ਅਤੇ ਇਹ ਚੀਜ਼ ਸਾਡੀ ਮਾਤਾ ਜੀ ਦੇ ਆਸ਼ੀਰਵਾਦ ਨਾਲ ਅਤੇ ਸਾਡੇ ਬੜੀ ਬੜੀ ਮੰਮੀ ਦੇ ਆਸ਼ੀਰਵਾਦ ਨਾਲ ਅਸੀਂ ਸ਼ੁਰੂ ਕੀਤੀ ਸੀ। ਅਤੇ ਉਹਨਾਂ ਦੀ ਸੋਚ ਸੀ ਕਿ ਜਿੱਦਾਂ ਉਹ ਟੀਚਰ ਰਹੇ ਨੇ ਅਤੇ ਉਹਨਾਂ ਦੀ ਸੋਚ ਸੀ ਕਿ ਸਾਰੇ ਬੱਚੇ ਅੱਗੇ ਵਧਣ, ਕੋਈ ਵੀ ਐਸਾ ਬੱਚਾ ਨਾ ਹੋਵੇ ਕਿ ਜਿਹਨੂੰ ਪੜ੍ਹਾਈ ਨਾ ਮਿਲੇ ਅੱਛੇ ਸਕੂਲ ਕਾਰਨ ਜਾਂ ਉਹ ਕਿਤੇ ਜਾ ਨਾ ਪਾਵੇ। ਤਾਂ ਕਰਕੇ ਅਸੀਂ ਇੱਕ ਚੀਜ਼ ਸ਼ੁਰੂ ਕੀਤੀ ਸੀ ਜੋ ਕਿ ਉਹਨਾਂ ਨੂੰ ਅੱਗੇ ਕਾਲਜ ਜਾਣ ਵੇਲੇ ਵੀ ਮਦਦ ਹੋਏਗੀ। ਐਕਟਿਵਾ ਨਾਲ ਉਹ ਕਿਤੇ ਅਗਰ ਜੇ ਦੂਰ ਪੜ੍ਹਨ ਜਾਣਾ ਤਾਂ ਉਹ ਈਜ਼ੀਲੀ ਜਾ ਸਕਦੇ ਨੇ ਅਤੇ ਸੋਚ ਅਸੀਂ ਜਾਰੀ ਰੱਖਾਂਗੇ।
ਜਦੋਂ ਤੱਕ ਅਸੀਂ ਕਰ ਪਾਵਾਂਗੇ।
ਤਾਂ ਅੱਜ ਕਿੰਨਵੀਂ ਚ ਤੁਸੀਂ ਜਿਹੜੇ ਨੰਬਰ ਲੈ ਕੇ ਆਏ ਹੋ?
ਮੈਮ, ਸਰ, ਇਹ ਟੈਂਥ ਵਿੱਚੋਂ ਆਏ ਨੇ ਮੇਰੇ ਬਾਨਵੇਂ ਪਰਸੈਂਟ।
ਟੈਂਥ ਵਿੱਚੋਂ ਆਏ ਨੇ।
ਹਾਂਜੀ।
ਅਹ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਬਹੁਤ ਖੁਸ਼ ਹਾਂ। Thank you M L A sir the, thank you. ਸਭ ਟੀਚਰਸ ਦੀ ਮਿਹਨਤ ਨਾਲ ਹੀ ਹੋ ਸਕਿਆ ਹੈ। ਉਹ ਬੜੇ ਸਾਨੂੰ ਐਨਕਰੇਜ ਕਰਦੇ ਨੇ। ਅਸੀਂ ਬਹੁਤ ਮੈਂ ਬਹੁਤ ਖੁਸ਼ ਹਾਂ। Thank you.
ਤੁਸੀਂ ਹੋਰ ਆਪਣੇ ਜਿਹੜੇ ਨਾਲ ਦੇ ਸਾਥੀ ਨੇ, ਬੱਚੇ ਨੇ, ਉਹਨਾਂ ਨੂੰ, ਲੜਕੀਆਂ ਨੂੰ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਦੇਣਾ ਚਾਹੂੰਗੀ ਕਿ ਮਨ ਲਗਾ ਕੇ ਪੜ੍ਹੋ, ਜਿਵੇਂ ਸਾਡੇ ਟੀਚਰ ਸਾਨੂੰ ਗਾਈਡ ਕਰਦੇ ਨੇ, ਉੱਦਾਂ ਹੀ ਫੋਲੋ ਕਰੋ। ਬਸ ਇਹੀ ਕਹਿਣਾ ਚਾਹੂੰਗੀ।
ਬੱਚੇ ਜਿਵੇਂ ਕਿ ਕਈ ਪੇਰੈਂਟਸ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਪਾਉਂਦੇ, ਸਟੱਡੀ ਨਹੀਂ ਕਰਵਾ ਪਾਉਂਦੇ, ਉਹਨਾਂ ਨੂੰ ਕੀ ਕਹਿਣਾ, ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹੀ ਕਹੂੰਗੀ ਕਿ ਪੜ੍ਹਾਓ ਜਿੰਨਾ ਜੇ ਪੜ੍ਹ ਸਕਦੇ ਹਾਂ ਅਸੀਂ। ਬਸ ਇਹੀ ਕਹਿਣਾ ਚਾਹੁੰਦੀ। Thank you.
ਅੱਜ ਦਾ ਜਿਹੜਾ ਬੱਚਿਆਂ ਨੂੰ ਮੋਟੀਵੇਟ ਕਰਨ ਦਾ ਜਿਹੜਾ ਇਨਾਮ ਦਿੱਤਾ ਗਿਆ ਬੱਚਿਆਂ ਨੂੰ।
ਅੱਜ ਜੀ ਬਹੁਤ ਹੀ ਵਧੀਆ ਉਪਰਾਲਾ ਸਾਡੇ ਸੰਜੇ ਤਲਵਾੜ ਜੀ, ਜਿਹੜੇ ਪਿਛਲੇ ਸਾਲ ਵੀ ਕੀਤਾ ਸੀ ਅਤੇ ਇਸ ਸਾਲ ਵੀ ਉਹਨਾਂ ਨੇ ਸਰਕਾਰੀ ਸਕੂਲ ਦੇ ਵਿੱਚ ਫਸਟ ਆਉਣ 'ਤੇ ਬੱਚੇ ਨੂੰ ਸਕੂਟਰੀ ਦਿੱਤੀ ਆ। ਇਹ ਬਹੁਤ ਹੀ ਵਧੀਆ ਉਪਰਾਲਾ ਆ ਅਤੇ ਅੱਗੇ ਵੀ ਇਹ ਉਪਰਾਲਾ ਚੱਲਦਾ ਜਾਊਗਾ ਕੰਟੀਨਿਊ। ਉਹ ਅੱਜ ਐਕਸ ਐਮ ਐਲ ਏ ਹੁੰਦੇ ਹੋਏ ਵੀ, ਕਹਿਣ ਦਾ ਮਤਲਬ ਇਹ ਆ ਕਿ ਫਿਰ ਵੀ ਉਹਨਾਂ ਨੂੰ ਆਪਣੇ ਈਸਟ ਦਾ ਪੂਰਾ ਧਿਆਨ ਆ ਅਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤਲਵਾੜ ਸਾਹਿਬ ਨੂੰ ਅਤੇ ਬੱਚਿਆਂ ਨੂੰ ਕਿ ਬੱਚੇ ਇੱਦਾਂ ਪੜ੍ਹਦੇ ਲਿਖਦੇ ਰਹਿਣ ਅਤੇ ਪਰਮਾਤਮਾ ਤਰੱਕੀ ਦੇਵੇ ਅਤੇ ਇੱਦਾਂ ਹੀ ਸਕੂਟਰੀਆਂ ਤਲਵਾੜ ਸਾਹਿਬ ਸਾਡੇ ਦਿੰਦੇ ਰਹਿਣ।
ਵੱਲੋਂ ਤੁਹਾਡੇ ਸਕੂਲ ਦੇ ਇੱਕ ਅੱਵਲ ਆਏ ਬੱਚੇ ਨੂੰ ਸਕੂਟੀ ਗਿਫਟ ਕੀਤੀ ਗਈ ਹੈ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਔਰ ਬੜਾ ਬੱਚੇ ਨੂੰ ਬੜੀ ਮੋਟੀਵੇਸ਼ਨ ਮਿਲੀ ਹੈ ਔਰ ਬੱਚਾ ਵੀ ਬਹੁਤ ਉਹ ਡਿਜ਼ਰਵਿੰਗ ਸੀਗਾ। ਔਰ ਸਾਨੂੰ ਮਤਲਬ ਇੱਦਾਂ ਦੀਆਂ ਅਗਰ ਇੱਦਾਂ ਦੇ ਪਤਵੰਤੇ ਸੱਜਣ ਆਉਂਦੇ ਰਹਿਣ, ਸਾਡੇ ਬੱਚਿਆਂ ਦਾ ਮਾਣ ਇੱਜ਼ਤ ਕਰੀ ਜਾਣ, ਤਾਂ ਸਾਡੇ ਬੱਚੇ ਹੋਰ ਵੀ ਮੱਲਾਂ ਮਾਰਨਗੇ।
ਮੈਡਮ, ਕਿਵੇਂ ਦੇਖਦੇ ਹੋ ਕਿ ਬੱਚੇ ਮਿਹਨਤ ਕਰਦੇ ਆ ਅਤੇ ਇੱਦਾਂ ਦੇ ਕਈ ਹੋਰ ਵੀ ਸੰਸਥਾਵਾਂ ਜਾਂ ਐਮ ਐਲ ਏ ਹੈਗੇ ਆ ਜਿਹੜੇ ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ ਵਾ, ਅਤੇ ਬੱਚੇ ਦੇ ਦਾ ਵੀ ਕਹਿੰਦੇ ਵੀ ਬੜਾ ਮਨ ਸੀਗਾ ਕਿ ਅੱਗੇ ਹੋਰ ਪੜ੍ਹਨ ਦਾ।
ਹਾਂਜੀ, ਬੱਚੇ ਜਿੱਦਾਂ ਜਿੱਦਾਂ ਬੱਚਿਆਂ ਨੂੰ ਅਗਰ ਦੇਖੋ, ਇਹ ਇਨਾਮ ਕੋਈ ਉਹਨਾਂ ਨੂੰ ਲਾਲਚ ਨਹੀਂ ਹੈ, ਇਹ ਇੱਕ ਉਹਨਾਂ ਨੂੰ ਅਵਾਰਡ ਹੈ। ਇਹ ਜਦੋਂ ਬੱਚਿਆਂ ਨੂੰ ਅਸੀਂ ਕੋਈ ਅਵਾਰਡ ਦਿੰਦੇ ਹਾਂ ਤਾਂ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਕਿ ਵੀ ਉਹ ਹੋਰ ਵੀ ਜ਼ਿਆਦਾ ਮਿਹਨਤ ਕਰਨ, ਔਰ ਬੱਚੇ ਕਰਦੇ ਵੀ ਨੇ। ਔਰ ਉਹ ਆਪਣਾ ਜੋ ਜੋ ਉਹਨਾਂ ਨੇ ਅਚੀਵ ਕਰਨਾ ਹੁੰਦਾ, ਉਹ ਤਾਂ ਹੀ ਅਚੀਵ ਕਰ ਪਾਉਂਦੇ ਨੇ ਜੇ ਉਹਨਾਂ ਦੇ ਟੀਚਰਸ, ਪੇਰੈਂਟਸ ਵੱਲੋਂ ਉਹਨਾਂ ਨੂੰ ਜ਼ਿਆਦਾ ਮੋਟੀਵੇਸ਼ਨ ਮਿਲੇ। ਔਰ ਅਗਰ ਇੱਦਾਂ ਦੇ ਸੱਜਣ ਨਾਲ ਜੁੜ ਜਾਣ ਤਲਵਾਰ ਸਾਹਿਬ ਵਰਗੇ, ਤਾਂ ਹੋਰ ਵੀ ਜ਼ਿਆਦਾ ਬੱਚੇ ਜਿਹੜੇ ਨੇ ਸਾਡੇ, ਹੋਰ ਵੀ ਬੱਚੇ ਪ੍ਰੋਗਰੈਸ ਕਰਨਗੇ।
ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਾਕੀ ਬੱਚਿਆਂ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਉਹ ਵੀ ਮਿਹਨਤ ਕਰਨ ਔਰ ਉਹ ਵੀ ਇੱਦਾਂ ਦੇ ਇਨਾਮ ਹਾਸਲ ਕਰਨ ਔਰ ਆਪਣਾ ਨਾਮ ਰੌਸ਼ਨ ਕਰਨ ਆਪਣੇ ਮਾਂ ਪਿਓ ਦਾ, ਸਕੂਲ ਦਾ। Thank you.
ਤੁਹਾਡਾ ਨਾਮ ਕੀ?
ਮੇਰਾ ਨਾਮ ਤੇਜ ਵਰਿੰਦਰ ਕੌਰ।
ਸਕੂਲ ਦੇ ਨਾਮ ਪ੍ਰਾਪਤ ਕਰ ਰਿਹਾ। ਇਸ ਵਾਰ ਫੇਰ ਬੱਚੀ ਦਾ ਜਿਹੜਾ ਨਾਮ ਆਇਆ ਟੌਪ ਦੇ ਵਿੱਚ ਤੇ ਇੱਕ ਅਵਾਰਡ ਮਿਲਿਆ ਜੀ।
ਜੀ ਜੀ ਸਾਡਾ ਸਰ ਸਕੂਲ ਜਿਹੜਾ ਹੈ, ਪਿਛਲੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਸਾਡੇ ਬੱਚੇ ਜਿਹੜੇ ਨੇ ਉਹ ਕਾਮਯਾਬੀ ਲੈ ਰਹੇ ਨੇ ਔਰ ਸੰਜੇ ਤਲਵਾੜ ਜੀ ਵੀ ਪਿਛਲੇ ਪੰਜ ਛੇ ਸਾਲ ਤੋਂ ਲਗਾਤਾਰ ਹਰ ਸਾਲ ਇਸ ਸਕੂਲ ਦੀਆਂ ਉਹਨਾਂ ਲੜਕੀਆਂ ਨੂੰ, ਜਿਹੜੀ ਲੜਕੀ ਵੀ ਕੋਈ ਫਸਟ ਆਉਂਦੀ ਹੈ, ਉਹਨਾਂ ਦੀ ਪੜਵਾਈ ਪੜ੍ਹਾਈ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਨੂੰ ਹਰ ਸਾਲ ਜਿੱਦਾਂ ਕਹਿ ਲਓ ਇੱਕ ਐਕਟੀਵਾ ਜਿਹੜੀ ਆ ਉਹ ਗਿਫਟ ਕਰਦੇ ਨੇ, ਤਾਂ ਕਿ ਉਹ ਅੱਗੇ ਆਪਣੀ ਕਾਲਜ ਦੀ ਪੜ੍ਹਾਈ ਜਿਹੜੀ ਆ ਉਹ ਪੂਰੀ ਕਰ ਸਕਣ, ਬੱਚਾ ਆਪਣਾ ਪੜ੍ਹਾਈ ਨਾ ਛੱਡ ਜਾਵੇ।
ਬੱਚਿਆਂ ਨੂੰ ਕਿੰਨਾ ਕੁ ਸ਼ੌਂਕ ਪੈਦਾ ਹੁੰਦਾ, ਕਿਉਂਕਿ ਹਰੇਕ ਸਾਲ ਇਸੇ ਸਕੂਲ ਦੇ ਬੱਚੇ ਜਿਹੜਾ ਸਕੂਟਰੀ ਮਿਲਦੀ ਹੈ।
ਬਿਲਕੁਲ ਸਰ, ਇਹਨਾਂ ਬੱਚਿਆਂ ਨੂੰ ਦੇਖ ਕੇ ਬਾਕੀ ਬੱਚੇ ਵੀ ਜਿਹੜੇ ਨੇ ਉਹ ਵੀ ਉਤਸ਼ਾਹਿਤ ਹੁੰਦੇ ਨੇ, ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਇੱਦਾਂ ਮਿਹਨਤ ਕਰੀਏ, ਸਾਨੂੰ ਵੀ ਅਸੀਂ ਵੀ ਉਸ ਮੁਕਾਮ 'ਤੇ ਪਹੁੰਚੀਏ, ਸਾਨੂੰ ਵੀ ਇੱਕ ਐਕਟੀਵਾ ਮਿਲੇ। ਉਹ ਜਿਹੜੀ ਹੈ ਇੱਕ ਬਹੁਤ ਵੱਡੀ ਮੋਟੀਵੇਸ਼ਨ ਹੁੰਦੀ ਹੈ। ਉਹ ਠੀਕ ਹੈ ਕਿ ਅਸੀਂ ਨਹੀਂ ਉਸ ਚੀਜ਼ ਕਰ ਪਾਉਂਦੇ, ਪਰ ਜਦੋਂ ਮਤਲਬ ਕੋਈ ਕਹਿ ਲਓ ਪਤਵੰਤੇ ਸੱਜਣ ਕਹਿ ਸਕਦੇ ਹਾਂ ਅਸੀਂ, ਇਹ ਜਦੋਂ ਲੋਕ ਜਿਹੜੇ ਨੇ ਸਕੂਲ ਦੇ ਵਿੱਚ ਇਹੋ ਜਿਹਾ ਕੋਈ ਕੰਮ ਕਰਦੇ ਨੇ ਤਾਂ ਉਹਨਾਂ ਨਾਲ ਬੱਚਿਆਂ ਨੂੰ ਬੜਾ ਹੱਲਾਸ਼ੇਰੀ ਮਿਲਦੀ ਹੈ।
ਕਿੰਨੀ ਕੁ ਮਿਹਨਤ ਕਰਾਉਂਦੇ ਨੇ ਟੀਚਰਸ ਵੀ ਇੱਥੇ?
ਓਬਵੀਅਸਲੀ ਸਰ, ਟੀਚਰਸ ਮਿਹਨਤ ਕਰਾਉਂਦੇ ਨੇ ਤਾਂ ਹੀ ਇਹ ਸਾਰਾ ਕੁਛ ਸੰਭਵ ਹੋ ਪਾਉਂਦਾ ਹੈ। ਇਹ ਜਿਹੜਾ ਕੋਈ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਨੇ, ਇਹ ਬੱਚਿਆਂ ਦੀ ਮਿਹਨਤ ਤਾਂ ਹੁੰਦੀ ਹੈ, ਪਰ ਉਹਨਾਂ ਦੇ ਨਾਲੋਂ ਵੱਧ ਉਹਨਾਂ ਦੇ ਟੀਚਰਸ ਦੀ ਮਿਹਨਤ ਹੁੰਦੀ ਹੈ।
ਕਿੰਨੀ ਸਟਰੈਂਥ ਹੈ ਸਕੂਲ ਦੀ?
ਸਾਡੇ ਇਸ ਸਕੂਲ ਦੀ ਜਿਹੜੀ ਸਟਰੈਂਥ ਹੈ ਸਰ, ਇਸ ਸਮੇਂ ਮਤਲਬ ਛੇਵੀਂ ਤੋਂ ਦਸਵੀਂ ਤੱਕ ਪੱਚੀ ਸੌ ਤੋਂ ਪਲੱਸ ਹੈ ਜੀ, ਔਰ ਪਹਿਲੀ ਤੋਂ ਅੱ ਜਿਹੜੀ ਪੰਜਵੀਂ ਤੱਕ ਦੀ ਜਿਹੜੀ ਕਹਿ ਲਓ ਸਟਰੈਂਥ ਹੈ ਉਹ ਅੱਠ ਸੌ ਤੋਂ ਪਲੱਸ ਹੈ।
ਜਿਵੇਂ ਬੱਚੇ ਦਾ ਸੁਪਨਾ ਇੱਕ ਆਫੀਸਰ ਬਣਨ ਦਾ ਵਾ, ਅਤੇ ਉਹ ਸੁਪਨਾ ਪੂਰਾ ਹੁੰਦਾ ਵਾ ਸਕੂਲ ਤੋਂ?
ਸਰ, ਜੇ ਜਿਸ ਤਰ੍ਹਾਂ ਉਹ ਬੱਚੇ ਇਸ ਸਮੇਂ ਮਿਹਨਤ ਕਰ ਰਹੀ ਹੈ, ਅਸੀਂ ਤਾਂ ਪੂਰੀ ਉਮੀਦ ਕਰਦੇ ਹਾਂ ਕਿ ਉਹ ਅੱਗੇ ਚੱਲ ਕੇ ਜ਼ਰੂਰ ਕਰੇਗੀ। ਬਾਕੀ ਕੁਝ ਹਾਲਾਤਾਂ 'ਤੇ ਡਿਪੈਂਡ ਕਰਦਾ ਹੈ, ਜੇ ਪਰਮਾਤਮਾ ਕਰੇ ਕਿ ਉਹਦੇ ਵਧੀਆ ਹਾਲਾਤ ਰਹਿਣ, ਉਹ ਕੁੜੀ ਮਿਹਨਤ ਕਰੇ ਤਾਂ ਉਹ ਵਧੀਆ ਬਣ ਜਾਏ। ਬਾਕੀ ਜਿੱਥੇ ਸਕੂਲ ਦੀ ਗੱਲ ਹੈ ਜਾਂ ਸਾਡੇ ਲੈਵਲ ਦੀ ਗੱਲ ਆ, ਅਸੀਂ ਸਾਰੇ ਟੀਚਰਸ ਔਰ ਇਹ ਸਕੂਲ ਜਿਹੜਾ ਹੈ ਉਹ ਬੱਚੇ ਦੀ ਜਿੱਥੇ ਤੱਕ ਹੋ ਸਕੇਗੀ ਅਸੀਂ ਮਦਦ ਕਰਦੇ ਰਵਾਂਗੇ, ਉਹਨੂੰ ਪੜ੍ਹਾਉਂਦੇ ਵੀ ਰਹਾਂਗੇ, ਜਿੱਥੇ ਹੋ ਸਕੇਗੀ ਹੈਲਪ ਵੀ ਕਰਦੇ ਰਵਾਂਗੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।